ਬਜਟ ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ ਕੈਨੇਡਾ ਦੇ ਵਿੱਚ ਫੈਡਰਲ ਬਜਟ ਨੂੰ ਲੈ ਕੇ, ਕਿ ਪਹਿਲਾਂ ਤਾਂ ਇਹੀ ਸੀਗਾ ਕਦੋਂ ਪੇਸ਼ ਕਰਨਗੇ, ਹਨਾ? ਇਕਨੋਮਿਸਟ ਨੂੰ ਬਈ ਅਸੀਂ ਪ੍ਰਧਾਨ ਮੰਤਰੀ ਬਣਾ ਲਿਆ, ਹੁਣ ਤਾਂ ਕਰ ਦੋ। ਸੋ ਪਰ ਉਹ ਨਹੀਂ ਹੋਇਆ। ਪਰ ਹੁਣ ਜਿਹੜਾ ਸਤੰਬਰ 15 ਨੂੰ ਕਹਿੰਦੇ ਨੇ ਕਿ ਪੇਸ਼ ਕੀਤਾ ਜਾਵੇਗਾ, ਪਰ ਉਹਦੇ ਉੱਪਰ ਬਹੁਤ ਸਾਰਾ ਕੰਮ ਹੋ ਰਿਹਾ। ਕਹਿੰਦੇ ਨੇ ਕਿ ਇਸ ਵਾਰ ਜਿਹੜੀ ਸੇਵਿੰਗਸ ਹੈ, ਇਹ ਥੋੜੀ ਜਿਹੀ ਔਖੀਆਂ ਨੇ, ਮਤਲਬ ਤੁਹਾਨੂੰ ਦੱਸਣੀਆਂ, ਪਰ ਸਾਨੂੰ ਥੋੜਾ ਟਫ ਚੋਇਸਸ ਕਰਨੀਆਂ ਪੈਣਗੀਆਂ, ਥੋੜਾ ਜਿਹਾ ਸਖਤ ਹੋ ਕੇ ਚੱਲਣਾ ਪੈਣਾ ਇਸ ਫੈਡਰਲ ਬਜਟ ਪੇਸ਼ ਕਰਦੇ।
ਹਾਂਜੀ, ਬਿਲਕੁਲ। ਇਹ ਹੁਣ ਜਿਹੜਾ ਬਜਟ ਵਾਸਤੇ ਜਿਹੜਾ ਸਲਾਹ ਮਸ਼ਵਰਾ ਹੋ ਰਿਹਾ ਨਾ, ਲੰਘੇ 2 ਦਿਨ ਬੁੱਧਵਾਰ ਤੇ ਵੀਰਵਾਰ ਨੂੰ ਟੋਰਾਂਟੋ ਦੇ ਵਿੱਚ ਬੈਠ ਕੇ ਇਹਨਾਂ ਨੇ ਗੱਲਬਾਤ ਕੀਤੀ ਹੈ। ਪਹਿਲਾਂ ਇਸ ਕਾਰਵਾਈ ਨੂੰ ਕਹਿੰਦੇ ਹੁੰਦੇ ਸੀਗੇ ਕੈਬਨਿਟ ਰਿਟਰੀਟ, ਹੁਣ ਇਹਨੂੰ ਕਿਹਾ ਗਿਆ ਕੈਬਨਿਟ ਪਲੈਨਿੰਗ, ਪ੍ਰੈਪਰੇਸ਼ਨ ਕਹਿ ਸਕਦੇ ਆ ਵੀ ਅਗਲਾ ਜਿਹੜਾ ਸੈਸ਼ਨ ਆਉਣਾ, ਉਹਦੇ ਵਾਸਤੇ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਜਾਵੇ। ਜਿਹੜੇ ਉਹਨਾਂ ਦੇ ਫਾਈਨਾਂਸ ਮਿਨਿਸਟਰ ਆ ਫਰੈਂਕਵਾ ਫਿਲਿਪ ਸ਼ੈਂਪੇਨ, ਉਹਨਾਂ ਨੇ ਬਿਆਨ ਦਿੱਤਾ ਹੈ, ਜਦੋਂ ਇਹ ਸਾਰੀ ਗੱਲਬਾਤ ਉੱਥੇ ਚੱਲ ਰਹੀ ਹੈ, ਸਾਰੇ ਕੈਬਨਿਟ ਮਿਨਿਸਟਰਾਂ ਨਾਲ 1 ਟੂ 1 ਮੀਟਿੰਗਾਂ, ਇਕੱਠਿਆਂ ਦੀ ਮੀਟਿੰਗਾਂ, ਹੋਰ ਵੀ ਕੁਝ ਜਿਹੜੇ ਬੁਲਾਰੇ ਆ ਬਾਹਰੋਂ ਬੁਲਾਏ ਜਾ ਰਹੇ ਆ ਕੈਬਨਿਟ ਨੂੰ ਸੰਬੋਧਨ ਕਰਨ ਵਾਸਤੇ। ਸ਼ੈਂਪੇਨ ਸਾਹਿਬ ਨੇ ਇਹ ਕਿਹਾ ਵੀ ਜਿਹੜਾ ਅਸੀਂ ਅਗਸਤ ਦੇ ਅਖੀਰ ਵਿੱਚ ਚਿੱਠੀ ਪਾਈ ਸੀ ਸਾਰੇ ਮਿਨਿਸਟਰਾਂ ਨੂੰ ਵੀ ਤੁਸੀਂ ਭਾਈ ਆਉਂਦੇ 3 ਸਾਲਾਂ ਦੇ ਵਿੱਚ ਆਪਦੇ ਖਰਚੇ ਘਟਾਓ, ਪਰ ਹੁਣ ਸਰਕਾਰ ਇਹਨੂੰ ਆਪਣੇ ਤੇ ਬੋਝ ਸਮਝ ਰਹੀ ਹੈ ਕਿ ਅਸੀਂ ਬਹੁਤ ਜ਼ਿਆਦਾ ਭਰਤੀ ਕਰ ਲਈ, ਉਹਨਾਂ ਦੀ ਗਿਣਤੀ ਘਟਾਈਏ ਤਾਂ ਕਿ ਜਿਹੜਾ ਸਾਡਾ ਖਰਚੇ ਆ ਜਿਹੜੇ ਉਹ ਘਟਣ।